ਹੋ ਗਏ ਤਰਕੋ ਜਿਹੜੀ ਇਹ ਸਰਕਾਰ ਬਣੀ ਹੈ ਇਹ ਸਰਕਾਰ ਬਣੀ ਲੋਕਾਂ ਨਾਲ ਝੂਠ ਮਾਰ ਕੇ ਸਰਕਾਰ ਬਣ ਗਈ ਅੱਜ ਇਹਨਾਂ ਕੋਲ 20 ਮਹੀਨੇ ਵਿੱਚ ਮਾਈਨਿੰਗ ਪਾਲਿਸੀ ਕੋਈ ਨਹੀਂ ਬਣੀ ਤੇ ਇੱਕ ਗੱਲ ਜਰੂਰ ਹੋਈ ਆ 20 ਮਹੀਨੇ ਚ ਤਿੰਨ ਮੰਤਰੀ ਜੂਰ ਹੋਣਾ ਬਲਦਤੇ ਆ ਤੇ ਮੰਤਰੀਆਂ ਨੂੰ ਕੋਈ ਸਮਝ ਨਹੀਂ ਆ ਰਹੀ ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਇਹ ਕਹਿੰਦੇ ਆ ਵੀ ਬਿਲਕੁਲ ਜਿਹੜੀ ਇਲੀਗਲ ਮਾਈਨਿੰਗ ਉਹ ਬੰਦ ਕੀਤੀ ਜਾਏਗੀ ਤੇ ਮੈਂ ਉਹਨੂੰ ਕਹਿੰਦਾ ਵੀ ਤੁਸੀਂ ਪਾਲਿਸੀ ਕੋਈ ਨਹੀਂ ਬਣਾਈ ਜਿੱਥੇ ਤੁਸੀਂ ਕਹਿੰਦੇ ਹੋ ਵੀ ਲੀਗਲ ਮਾਈਨਿੰਗ ਚੱਲਦੀ ਹੈ ਉਹ ਜਗਤ ਦੇ ਦਾਦੇ ਭਰਾ ਕਿਹੜੀ ਹੈ ਤੁਹਾਡੇ ਕੋਲ ਲੀਗਲ ਮਾਈਨਿੰਗ ਤੇ ਜੇ ਕੋਈ ਕ੍ਰੈਸ਼ਰ ਵਾਲੇ ਕ੍ਰੈਸ਼ਰ ਲਾਇਆ ਹੈ ਤੇ ਉਹਨੇ ਭਰਾ ਸਾਰੀਆਂ ਡਿਪਾਰਟਮੈਂਟ ਤੋਂ 15 ਨਾ ਐਨਓਸੀ ਲੈ ਕੇ ਫੇਰ ਕ੍ਰੈਸ਼ਰ ਲਾਇਆ ਤੇ ਜੇ ਤੁਹਾਡੇ ਕੋਲ ਮਾਈਨਿੰਗ ਨਹੀਂ ਸੀ ਤੇ ਤੁਸੀਂ ਕ੍ਰੈਸ਼ਰ ਕਿਉਂ ਉਹਨਾਂ ਨੂੰ ਐਨਓਸੀ ਦੇ ਦਿੱਤੀਆਂ ਮੈਂ ਇਹਨੂੰ ਪੁੱਛਣਾ ਚਾਹਨਾ ਭਗਵੰਤ ਮਾਨ ਨੇ بڑے بڑے ਵੱਡੇ ਪੋਸਟ ਲਾਏ 500 ਸੈਕਟਰੀ ਦਾ ਹਾਦਰੀ ਤਾਂ ਜਿਹੜਾ ਉਹ 5000 6000 ਨੂੰ ਸੈਕੜਾ ਮਿਲਦਾ ਪਿਆ ਮੈਂ ਅੱਜ ਹੁਣੇ ਇੱਕ ਬਿੱਲ ਫੜਿਆ ਜਿਹਦੇ ਵਿੱਚ 800 ਰੁਪਏ ਬਜਰੀ ਉਹ ਬਿੱਲ ਕੱਟਿਆ ਤੇ ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਕੀੜੀ ਏਡੇ ਦੇ ਵਿੱਚ ਮੈਂ ਡੈਂਪ ਲਾ ਲੈਣਾ ਤੁਸੀਂ 800 ਰੁਪਏ ਦਾ ਬਿੱਲ ਕੱਟਿਆ ਤੇ ਤੁਸੀਂ ਮੈਨੂੰ 1500 ਰੁਪਏ ਦਾ ਦੇ ਦਿਓ ਮੈਂ ਬਿਜ਼ਨਸਮੈਨ ਆਦਮੀ ਸੀ ਪਹਿਲੇ ਵੀ ਠੀਕ ਹੈ ਰਾਜਨੀਤੀ ਵੀ ਕੀਤੀ ਬਿਲਕੁਲ ਇਮਾਨਦਾਰੀ ਕੀਤੀ ਕੋਈ ਬੰਦਾ ਮੇਰੇ ਤੇ ਉਂਗਲ ਖੜੀ ਨਹੀਂ ਕਰ ਸਕਦਾ ਨਿਕਲ 1500 ਰੁਪਏ ਮਾਲ ਲੈਣ ਨੂੰ ਮੈਂ ਤਿਆਰ ਹਾਂ ਜਿੰਨਾ ਮਰਜ਼ੀ ਮੈਨੂੰ ਮਾਲ ਦੇ ਦਿਓ ਮੈਂ 1500 ਲੈ ਕੇ ਮੈਂ 1700 ਰੁਪਏ ਵੇਚ ਦਿਆਂਗਾ ਕਿਉਂਕਿ ਮੇਰਾ ਵੀ ਪੈਸੇ ਖਰਚ ਜਾਂਦਾ ਮੈਂ ਵੀ ਉਹਨੂੰ ਵੇਚਣਾ ਚਾਹੁੰਦਾ ਕਿਹੜੀ ਅੱਡੇ ਦੇ ਵਿੱਚ ਆ ਲੈ ਮੈਂ ਤੇ ਪੰਜਾਬ ਸਰਕਾਰ ਦੇ ਖਿਲਾਫ ਤੇ ਬੋਲੀ ਕਰਨਾ ਮੇਰੇ ਖਾਕੀ ਵਰਦੀ ਵਾਲੇ ਇਹਦੇ ਵੀ ਖਿਲਾਫ ਬੋਲਦਾ ਪਿਆ ਜੇ ਕੋਈ ਕਿਸੇ ਗਰੀਬ ਦਾ ਕ੍ਰੈਸ਼ੇ ਚੱਲਦਾ ਹੈ ਉਸਲੇ ਮਿੰਟੋਂ ਮਿੰਟ ਪੁਲਿਸ ਉੱਥੇ ਆਂਦੀ ਹੈ ਜਿੱਥੇ ਇਹਦੇ ਰਿਸ਼ਤੇਦਾਰ ਜਾਂ ਇਹਨਾਂ ਦੇ ਖਾਸ ਆਦਮੀ ਮਗਰਮਾਸ਼ਾ ਹੁੰਦਾ ਕ੍ਰੈਸ਼ੇ ਚੱਲਦਾ ਹੈ ਉਹ ਹੁਣ ਵੀ ਰਾਤ ਨੂੰ ਚੱਲਦਾ ਦਿਨ ਨੂੰ ਚੱਲਦਾ ਉਹਲੇ ਕੋਈ ਇਹਨੂੰ ਖੜਖੜਦੀ ਵਾਜ ਨਹੀਂ ਦਿੰਦੀ ਐ ਜਿਹੜੇ ਕ੍ਰੈਸ਼ੇ ਰ ਹੈ ਮੈਂ ਪਠਾਨਕੋਟ ਦੇ ਕਪਤਾਨ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਜਗੁੰਦਰਪਾਲ ਨੂੰ ਇੱਕ ਦਿਨ ਫੜਿਆ ਜੀ ਅਵੈਧ ਮਾਈਨਿੰਗ ਕਰ ਰਿਹਾ ਤੇ ਮੈਂ ਤੇਨੂੰ ਪੁੱਛਾਂ ਕਿ ਤੁਸੀਂ ਕਿਵੇਂ ਗੁਰਪ੍ਰੀਤ ਨੂੰ ਮੰਨਦੇ ਹੋ ਮੈਂ ਤੇ 2 ਮਿੰਟ ਦਾ ਕ੍ਰੈਸ਼ ਹੁਣ ਬੰਦ ਕੀਤਾ ਹੋਇਆ ਫਿਰ ਵੀ ਤੁਸੀਂ ਜਿੰਨੇ ਪਰਚੇ ਦਿੱਤੇ ਮੈਂ ਬਿਲਕੁਲ ਪ੍ਰਵਾਹ ਨਹੀਂ ਕਰਦਾ ਜਿੰਨੇ ਜਿਹੜੇ ਦੇ ਦਿਓ ਪਰ ਇਹ ਜਿਹੜੇ ਕ੍ਰੈਸ਼ ਹੁਣ ਬੈ ਇਸ ਲਈ ਮੇਰੇ ਖਾਲਾ 7:00 ਵਜੇ ਆ 7:00 ਵਜੇ ਆ ਤੁਹਾਡੀ ਇੱਕ ਡੀਸੀ ਸਾਉ ਨੇ ਸਰਕਲ ਕੱਢਿਆ ਵੀ 8:00 ਵਜੇ ਤੋਂ ਪਹਿਲੇ ਕੋਈ ਗੱਡੀ ਖਾਲੀ ਆਣੀ ਚਾਹੀਦੀ ਇਹ ਬਾਈਰ ਗੱਡੀ ਆ ਗਈ ਹੈ ਜੇ ਗੱਡੀ ਆਈ ਹੈ ਕ੍ਰੈਸ਼ਰ ਕੋਈ ਚੱਲਦਾ ਨਹੀਂ ਪਿਆ ਤੁਸੀਂ ਕਹਿੰਦੇ ਨਹੀਂ ਚੱਲਿਆ ਕੱਲ੍ਹ ਜਾਂ ਤੁਹਾਡੇ ਨਹੀਂ ਚੱਲਿਆ ਤੇ ਫਿਰ ਮੈਂ ਬਿੱਲ ਚੈੱਕ ਕੀਤਾ ਬਿੱਲ ਤੇ ਆ ਗਿਆ ਥੋੜੇ ਕ੍ਰੈਸ਼ਰ ਦਾ ਇਹ ਜਿਹੜੀ ਬਜਰੀ ਆਈ ਹੈ ਕਿ ਪਾਕਿਸਤਾਨ ਵੀ ਲੱਗੇ ਕੋਈ ਪਾਕਿਸਤਾਨ ਦੀ ਬਜਰੀ ਆਈ ਹੈ ਮੈਂ ਇਹਨੂੰ ਪੁੱਛਣਾ ਚਾਹੁੰਦਾ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ ਅਸੀਂ ਤਗੜੇ ਹੋ ਗਏ ਪੈ ਗਏ ਕਾਂਗਰਸ ਪਾਰਟੀ ਵਾਲੇ ਹੁਣ ਮੈਂ ਅੱਜ ਮਾੜਾ-ਮੋੜਾ ਕੀਤਾ ਛੜ-ਛੁੜਕਾ ਬਾਈਬਲ ਸਾਹਿਬ ਵੀ ਆਣਗੇ ਸਾਡੇ ਪੰਜਾਬ ਦੇ ਆਪੋ ਜੱਸ਼ੀਆਂ ਦੇ ਉੱਤੇ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਬੜਿੰਗ ਜੀ ਵੀ ਆਣਗੇ ਖਰਾ ਸਾਹਿਬ ਜਦੋਂ ਤੁਸੀਂ ਜੇਲ੍ਹ ਤੋਂ ਛਡਦੇ ਹੋ ਉਹ ਵੀ ਆਣਗੇ ਆਪਾਂ ਡਰਨ ਵਾਲੇ ਨਾ ਡਰੇ ਤੇ ਨਾ ਡਰਨ ਵਾਲਿਆ ਡਰਾਨ ਵਾਲੇ ਜੂਰ ਹੈ ਕਿਹਣਾ ਚਾਹੁੰਦੇ ਤੁਸੀਂ ਜਿਹੜੇ ਮੌਜੂਦ ਹੈ ਜੇ ਰੋਸ਼ਕੀਤਾ ਜਾ ਰਿਹਾ ਕੀ ਡੇ ਦੇ ਅਸੀਂ ਸਾਡੇ ਸਾਰੇ ਜਿੰਨੇ ਵਰਕਰ ਆ ਸਾਡੇ ਭੋਏ ਹਲਕੇ ਦੇ ਸਾਰੇ ਇੱਥੇ ਇਕੱਠੇ ਆ ਅਸੀਂ ਰੋਜ਼ ਵੇਖਦੇ ਆ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ ਕਿ ਇਤਰੋ ਟਰੱਕ ਜਾ ਰਹੇ ਆ ਭਰ-ਭਰ ਕੇ ਜਾ ਰਹੇ ਆ ਕਹ ਰਹੇ ਕਿ ਮਾਈਨਿੰਗ ਨਹੀਂ ਹੋ ਰਹੀ ਮਾਈਨਿੰਗ ਹੋ ਰਹੀ ਹੈ ਤੇ ਟਰੱਕ ਭਰ ਕੇ ਜਾ ਰਹੇ ਆ ਪਹਿਲੇ ਜਦੋਂ ਸਰਕਾਰ ਕਾਂਗਰਸ ਦੀ ਸੀਗੀ ਉਹ 1800 ਨੂੰ 2000 ਨੂੰ ਰੇਤਾ ਸੀ ਅੱਜ 6000 ਨੂੰ ਰੇਤਾ ਆਪਾਂ ਕਿੰਨੂੰ ਕਹੀਏ ਜੇ ਆਪਾਂ ਇਸ ਗੱਲ ਤੇ ਆਨੇ ਆ ਮੁੱਦੇ ਤੇ ਆਨੇ ਰ ਫੜ ਕੇ ਸਾਡੇ ਵਿਧਾਇਕ ਨੂੰ ਅੰਦਰ ਦੇ ਦਿੰਦੇ ਆ ਪਿਛਲੇ ਦਿਨੀ ਅੰਦਰ ਦਿੱਤਾ ਪੂਰਵ ਵਿਧਾਇਕ ਨੂੰ ਉਹਨਾਂ ਦਾ ਕਹਿਣਾ ਕਿ ਮੇਰੇ ਕ੍ਰੈਸ਼ਰ ਬੰਦ ਸੀਗੇ ਲੇਕਿਨ ਇਹ ਜਿਹੜੇ ਕਹਦੇ ਆ ਅੱਜ ਕਾਫੀ ਚੱਲ ਰਹੇ ਨੇ ਰੇਤਾ ਵੀਰੇ ਇਹਦੇ ਕ੍ਰੈਸ਼ਰ ਤੇ ਕ੍ਰੈਸ਼ਰ ਤੋਂ ਨਹੀਂ ਆ ਰਹੀ ਜੀ ਬਾਈ ਯਾਰ ਪਾਕਿਸਤਾਨ ਤੋਂ ਆ ਰਹੀ ਹੈ ਜੀ ਇੱਥੇ ਕੋਈ ਹਲਕੇ ਚ ਕੋਈ ਕ੍ਰੈਸ਼ਰ ਨਹੀਂ ਜਾ ਰਿਹਾ ਇਹ ਇਹਦਾ ਕਹਿਣਾ ਆ ਪਰ ਅੱਜ ਹੁਣ ਵੇਖੋ 100 ਗੱਡੀ ਦੀ ਲਾਈਨ ਲੱਗੀ ਇੱਧਰ ਲੱਗੀ ਐ 100 ਗੱਡੀ ਦੀ ਲਾਈਨ ਸੁੰਦੇ ਟਾਕਾ ਨੂੰ ਲੱਗੀ ਐ ਇਹ ਕਿੱਥੋਂ ਕੋਈ ਕਾਰਵਾਈ ਨਹੀਂ ਹੋ ਰਹੀ ਕੋਈ ਕਾਰਵਾਈ ਕਿੱਥੋਂ ਆ ਰਹੀ ਆਂ ਇਹਦੇ ਪੁੱਛਣਾ ਚਾਹੁੰਦੇ ਕਿੱਥੋਂ ਆ ਰਹੀ ਆ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਇਹ ਮੰਗ ਕਰਨਾ ਕਿ ਇਹਨਾਂ ਨੂੰ ਫੜ ਕੇ ਸਾਰਿਆਂ ਨੂੰ ਅੰਦਰ ਦਿੱਤਾ ਜਾਏ ਜਿਹੜੇ ਨਜਾਇਜ਼ ਮਾਈਨਿੰਗ ਕਰ ਰਹੇ ਆ ਉਹਨਾਂ ਨੂੰ ਅੰਦਰ ਦਿੱਤਾ ਜਾਏ ਤੇ ਜਿਹੜੇ ਨਜਾਇਜ਼ ਮਾਈਨਿੰਗ ਨਹੀਂ ਕਰਦੇ ਉਹਨਾਂ ਨੂੰ ਫੜ ਕੇ ਨਾ ਅੰਦਰ ਦਿੱਤਾ ਆਹੀ ਕਹਿੰਦੇ ਇਨਸਾਫ ਹੋਣਾ ਚਾਹੀਦਾ ਸਮੱਸਿਆ ਜੀ ਇਹਨਾਂ ਦਾ ਬੜਾ ਜਿਹੜਾ ਰੋਡ ਚੱਲਦਾ ਇਹ ਇੰਨਾ ਕਿ ਭੈੜਾ ਰਸਤਾ ਹੈਗਾ ਜਿਹੜਾ ਸਾਡੇ ਬ ਤੇ ਇੰਨੇ ਕ ਸਮੱਸਿਆ ਆਏਗੀ ਜੀ ਹੱਥੋਂ ਜ਼ਿਆਦਾ ਇਹ ਤੇ ਚਲੋ ਹੁਣ ਮੈਨਿੰਗ ਦੇ ਕਰਨ ਵੀ ਨੰਨ ਦਾ ਬੰਦ ਮੈਨਿੰਗ ਆ ਤਾਂ ਵੀ ਕ੍ਰੈਸ਼ਰ ਮੇਰੇ ਚੱਲੇ ਚੱਲਦੇ ਨੇ ਤਾਂ ਘੱਟ ਵੀ 40 45 ਕ੍ਰੈਸ਼ਰ ਹੋਣੇ ਹੈ ਭਾਈ ਜੀ ਇੱਥੇ ਔਰ ਮੈਂ ਖੁਦ ਪੰਚਾਇਤ ਮੈਂਬਰ ਆ ਜੀ ਤੁਹਾਨੂੰ ਖੁਦ ਪੰਚਾਇਤ ਮੈਂਬਰ ਆ ਮੈਂ ਮੌਜੂਦਾ ਪੰਚਾਇਤ ਦਾ ਮੈਂਰਾ ਪਿੰਨੇ ਮਗਿਆਲ ਹੈ ਸਰਕਾਰ ਤੇ ਬੰਦ ਹੈਗੇ ਨਾ ਮਾਈਨਿੰਗ ਬੰਦ ਹੈਗੀ ਹੈ ਮੈਂ ਇਹ ਪੁੱਛਣਾ ਸਰਕਾਰ ਕੋਲ ਇਹ ਪੁੱਛਣਾ ਚਾਹਨਾ ਕਿ ਮਾਈਨਿੰਗ ਬੰਦਾ ਹੈ ਕ੍ਰੈਸ਼ਰ ਕਿਦਾਂ ਚੱਲ ਰਹੇ ਨੇ ਮੈਂ ਇਹ ਪੁੱਛਣਾ ਦੇ ਵੀ ਇਸ ਤਰ੍ਹਾਂ ਮੇਰੀ ਇਹ ਇਹ ਤੁਸੀਂ ਸਾਡੇ 6000 ਰੁਪਏ 6000 ਰੁਪਏ ਲਾਦੇ ਪਏ ਆ ਮੇਰੇ ਭਰਾ ਨੇ ਛੋਟਾ ਜਿਹਾ ਕੰਮ ਲਾਇਆ ਸੀਗਾ ਆਪਾਂ ਸਾਡੇ 5500 ਰੁਪਏ ਲੈ ਕੇ ਆਏ ਸੀ ਰੇਤਾ ਅੱਲ ਪੇ ਆ ਮੇਰੇ ਕੋਲ ਬਿੱਲ ਪੇ ਆ ਜੀ ਪਰ ਸਰਕਾਰ ਤੇ ਕਹਿੰਦੀ ਸਸਤਾ ਰੇਤਾ ਵੇਰੀ ਦਵਾਵਾਂਗੇ ਸਾਡੀ ਸਰਕਾਰ ਬਣੇਗੀ ਤੇ ਭਾਈ ਜੀ ਰਸਤਾ ਕਦੇ ਮਰ ਲਗੋ ਕੁਝ ਪੁੱਛੋ ਤੁਸੀਂ ਜਾ ਕੇ ਕਿੰਨੇ ਕਿੰਨੇ ਦਾ ਦੇ ਰਹੇ ਆ 4800 ਰੁਪਏ ਹੁਣੇ ਸੈਂਕੜਾ ਉਹ ਤਰ੍ਹਾਂ ਦੇਤਾ ਲੱਗਦਾ ਜੀ ਪਹਿਲੀਆਂ ਸਰਕਾਰਾਂ ਸਹੀ ਸੀ ਕਿ ਹੂਨ ਵਾਲੀ ਸਰਕਾਰ ਸੀ ਪਹਿਲੀਆਂ ਸਰਕਾਰ ਚੰਗੀ ਸੀ ਮੇਰੀ ਕਾਂਗਰਸ ਸਰਕਾਰ ਇੰਨੀ ਕਿ ਵਧੀਆ ਸੀਗੀ ਹਾਂ ਦੋਇਆ ਕੋਈ ਕਮੀ ਨਹੀਂ ਆਗਰਦੀ